ਅੱਜ ਹਾਂਜੀ ਤੁਸੀਂ ਆਏ ਹੋ ਬਿਆਨ ਦੇਣ ਤੇ?
ਕੀ ਬਿਆਨ ਦੇਣਾ ਸੀ, ਬਿਆਨ ਤੇ ਕੀ ਕਹਿਣਾ, ਕੀ ਬਿਆਨਬਾਜ਼ੀ ਹੋਈ
ਹਾਂਜੀ, ਕੀ ਬਿਆਨ ਹਾਂਜੀ,
ਹਾਂਜੀ, ਦਿੰਦੇ ਬਿਆਨ। ਵਿਜੀਲੈਂਸ ਨੇ ਮੈਨੂੰ ਸਮਨਿੰਗ ਕੀਤੀ
ਜੀ?
ਠੀਕ ਹੈ ਜੀ।
ਤੇ ਮੈਂ ਅੱਜ ਦਾ ਮੈਨੂੰ ਉਹਨਾਂ ਟਾਈਮ ਆਇਆ, ਮੈਂ ਆਪਦੇ ਬਿਆਨ ਜੋ ਵੀ ਉਹਨਾਂ ਮੈਨੂੰ ਪੁੱਛਿਆ, ਮੈਂ ਉਹਨਾਂ ਨੂੰ ਦੱਸ ਕੇ ਆਪਦੇ ਬਿਆਨ ਜਿਹੜੇ ਉਹ ਕਲਮਬੰਦ ਕਰਾਤੇ ਆ। ਬਸ।
ਇਹ ਤੁਹਾਡੇ ਪਹਿਲਾਂ ਵੀ ਬਿਆਨ ਹੋਈ ਸੀ ਇਸ ਮਾਮਲੇ ਦੇ ਵਿੱਚ?
ਹਾਂਜੀ, ਹੋਏ ਸੀ।
ਸਭ ਉਹ ਬਿਆਨ ਦਿੱਤੇ ਵੀ ਜਿਹੜੇ ਐਸਆਈਟੀ ਦਿੱਤੇ ਸੀਗੇ ਜਾਂ ਕੋਈ
ਬਿਆਨ ਤਾਂ ਉਹੀ ਰਹਿਣੇ ਜਿਹੜੇ ਪਹਿਲਾਂ ਵੀ ਬਿਆਨ ਹੋਏ ਸੀ, ਅੱਜ ਵੀ ਹੋਏ ਆ। ਬਿਆਨ ਤੇ ਬਿਆਨ ਹੀ ਹੁੰਦੇ ਆ।
ਤੁਸੀਂ ਉਦੋਂ ਪਹਿਲਾਂ ਇਹ ਕਿਹਾ ਸੀ ਉਦੋਂ ਮਜੀਠੀਆ ਸਾਹਿਬ ਦੇ ਹੱਕ 'ਚ ਦਿੱਤੇ ਸੀਗੇ ਬਿਆਨ ਕਿ ਨਹੀਂ, ਇਹ ਬੰਦਾ ਨਸ਼ਾ ਨਹੀਂ, ਨਸ਼ੇ ਦਾ ਕੰਮ ਨਹੀਂ ਕਰ ਸਕਦਾ ਜਾਂ ਇਸ ਤਰ੍ਹਾਂ ਦੇ ਸਟੇਟਮੈਂਟ
ਬਿਆਨ ਦਿੱਤੇ ਕੀ ਗਏ ਕੀ ਕੀ ਪੁੱਛਗਿੱਛ ਕੀਤੀ ਗਈ ਹੈ ਜੀ ਤਲਵੀਰ ਜੀ? ਮਾਈਕ ਥੱਲੇ ਕਰੋ ਯਾਰ।
ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਇਆ, ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਇਆ। ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ, ਉਹ ਹੱਕ 'ਚ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸ ਆਇਆ।
ਜੋ ਚਟੋਪਾਧਿਆਏ ਅਤੇ ਨਰਿੰਦਰ ਸਿੰਘ ਉਹਨਾਂ ਨੇ ਕਿਹਾ ਹੈ, ਠੀਕ ਹੈ, ਕਿ ਉਹ ਉਸ ਵਿੱਚ ਸ਼ਾਮਿਲ ਸਨ, ਤੁਸੀਂ ਦੱਸ ਦਿਓ ਕਿ ਕਿਸ ਤਰ੍ਹਾਂ ਉਸ ਇਸ ਕੇਸ
ਦੇਖੋ, ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਂ ਤਾਂ ਮੇਰੇ ਤੁਸੀਂ ਭਰਾ ਹੋ, ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ। ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ, ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਮੈਂ ਕੋਈ ਆਪਦੇ ਮੂੰਹੋਂ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ।
ਤੇ ਵਿਜੀਲੈਂਸ ਦੀ ਟੀਮ ਘਰੇ ਪਹੁੰਚੀ ਸੀ ਤੁਹਾਡੇ, ਜੋ ਖਬਰਾਂ ਚੱਲੀ
ਮੈਂ ਐਕਚੁਅਲੀ ਬਾਹਰ ਸੀਗਾ, ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ, ਮੈਂ ਉੱਥੋਂ ਸਿੱਧਾ ਹੀ ਆਇਆ। ਇਹਨਾਂ ਨੂੰ ਮੈਂ ਕਾਲ ਕੀਤੀ, ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ। ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ? ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀਣ ਲਏ ਆ ਗਿਆਨੀ ਟੀ ਸਟਾਲ ਤੋਂ। ਮੈਂ ਕਿਹਾ ਯਾਰ ਮੈਂ ਇੱਧਰ ਹੀ ਕਿਤੇ ਆ ਜਾ, ਮੈਨੂੰ ਇੱਥੇ ਮਿਲ ਲਓ।
ਜੀ?
ਇਹ ਮੈਨੂੰ ਕਹਿਣ ਲੱਗੇ ਮੈਸੇਜ ਆਏ ਨੇ, ਮੈਂ ਇੱਥੇ ਤੱਕ
ਉਹ ਕੋਈ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ, ਬਿਕਰਮ ਮਜੀਠੀਆ ਦੇ ਮਾਮਲੇ ਤੋਂ ਇਲਾਵਾ ਕੋਈ?
ਇੱਥੇ ਗੱਲਾਂ ਬਾਤਾਂ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ? ਇਹਨਾਂ ਘਰੋਂ ਗੱਲਾਂ ਬਾਤਾਂ ਹੀ ਸੱਦਣੀ।
ਦੁਬਾਰਾ ਸੱਦਿਆ? ਨਹੀਂ, ਦੁਬਾਰਾ ਬੁਲਾਇਆ ਜਦੋਂ?
ਤਲਵੀਰ ਜੀ, ਜਿਸ ਤਰ੍ਹਾਂ ਉਹਨਾਂ ਤਲਵੀਰ ਜੀ, ਜਿਸ ਤਰ੍ਹਾਂ ਚਟੋਪਾਧਿਆਏ ਜੀ ਕਿਹਾ ਸੀ ਕਿ 2012 ਚ ਵੀ ਸਬੂਤ ਹੈਗੇ ਸੀ, 21 ਚ ਵੀ ਹੈਗੇ, 25 ਚ ਵੀ ਹੈਗੇ, ਤੁਸੀਂ ਦੱਸ ਦਿਓ ਇਸ ਤਰ੍ਹਾਂ ਦਾ ਕੁਝ ਹੈਗਾ ਸੀ?
ਵੇਖੋ ਇਹ ਵੇਖੋ, ਉਹ ਚੱਟੋਪਾਧਿਆ ਸਾਹਿਬ ਦਾ ਤੇ ਕੀ ਇਨਕੁਆਇਰੀ ਕੀਤੀ ਹੈ ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ, ਨਾ ਮੈਨੂੰ ਦੱਸਿਆ। ਉਹ ਉਹਨਾਂ ਦੇ ਆਪਦੇ ਬਿਆਨ ਹੈ। ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ। ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆਇਆ ਕਿ ਬਿਲਕੁਲ ਸਹੀ ਸੀ, ਜਿਹੜੀਆਂ ਗੱਲਾਂ ਗਲਤ ਸੀ।
ਦੁਬਾਰਾ ਬੁਲਾਇਆ ਤੁਹਾਨੂੰ? ਦੁਬਾਰਾ ਬੁਲਾਇਆ?
ਨਹੀਂ, ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਹਾਜ਼ਰ ਹਾਂ।
ਤੁਸੀਂ ਲੰਮਾ ਸਮਾਂ ਨਾਲ ਰਹੇ ਉਹਨਾਂ ਦੇ, ਕੀ
ਹਾਂਜੀ,
ਪਰ
ਉਸ ਕੰਮ ਦੇ ਵਿੱਚ ਵਿਕਰਮ ਮਜੀਠੀਆ ਸਿੰਘ ਹੈਗੇ ਸੀ?
ਮਜੀਠੀਆ ਹੈ
ਰੀਸੈਂਟ ਜਾਂ ਜਿਹੜੀ
ਤੁਹਾਡਾ ਚੈਨਲ ਕਿਹੜਾ ਵਾ?
ਮੈਂ ਏਜੰਸੀ ਪੀਟੀਆਈ ਏਜੰਸੀ।
ਹਾਂ, ਅੱਛਾ, ਪੀਡੀਆਈ। ਤੇ ਤੁਹਾਨੂੰ ਮੇਰੇ ਤੋਂ ਵੱਧ ਪਤਾ, ਤੁਸੀਂ ਮਜੀਠੀਆ ਸਾਹਿਬ ਨਾਲ ਰਹਿੰਦੇ ਰਹੇ ਜੀ।
ਨਹੀਂ, ਤੁਸੀਂ ਦੱਸ ਦਿਓ, ਆਪਣੇ ਮੂੰਹੋਂ ਦੱਸ ਦਿਓ।
ਨਹੀਂ, ਅਸੀਂ ਅੰਦਰ ਨਹੀਂ
ਹੈਂ,
ਨਹੀਂ, ਆਪਣੇ
ਹੁੰਦੇ, ਤੁਸੀਂ ਤਾਂ
ਆਹ ਵੇਖੋ, ਆਹ ਮਣੀ ਨਾਲ ਹੀ ਰਹਿੰਦਾ ਰਿਹਾ, ਇਹ
ਮੂੰਹੋਂ ਦੱਸ ਦਿਓ। ਨਹੀਂ ਨਹੀਂ,
ਨਹੀਂ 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 ਨਹੀਂ, ਇਸ ਤਰ੍ਹਾਂ ਨਹੀਂ, ਮੀਡੀਆ ਇਹਨਾਂ ਅੰਦਰ ਅੰਦਰ ਨਹੀਂ ਰਹੇ ਜਿੰਨਾ ਤੁਸੀਂ ਨਾਲ ਸੀ।
ਉਹਨਾਂ ਦਾ ਹੀ ਚੈਨਲ ਆ। ਹੈਂ ਹਾਂਜੀ
ਤੁਸੀਂ ਦੱਸ ਦਿਓ ਥੋੜਾ ਜਿਹਾ,
ਤੁਸੀਂ ਆਪਣੇ ਮੂੰਹੋਂ ਦੱਸ ਦਿਓ, ਤੁਸੀਂ ਆਪਣੇ ਮੂੰਹੋਂ ਦੱਸ।
ਉਹ ਅਸੀਂ ਕਿੱਥੇ ਰਹਿੰਦੇ ਰਹੇ ਆ? ਤੁਸੀਂ ਤਾਂ ਕਰੀਬੀ ਰਹੇ ਨਾ, ਅਸੀਂ ਤੇ ਚਲੋ ਕਦੇ ਕਦੇ ਆਉਂਦੇ ਰਹੇ ਆ।
ਵੀਰ ਜੀ, ਇਹ ਅੰਡਰ ਇਨਵੈਸਟੀਗੇਸ਼ਨ ਕੇਸ ਆ, ਮੈਨੂੰ ਇਹੋ ਜਿਹੀਆਂ ਗੱਲਾਂ ਪੁੱਠੀਆਂ ਸਿੱਧੀਆਂ ਨਾ ਕਰੋ। ਵੇਖੋ, ਮੈਂ ਐਵੇਂ ਮੇਰੇ ਮੂੰਹ 'ਚੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ। ਮੈਨੂੰ ਜੋ ਉਹਨਾਂ ਨੇ ਕੁਐਸਚਨ ਕੀਤੇ ਮੈਂ ਉਹਨਾਂ ਦੇ ਠੋਕ ਕੇ ਜਵਾਬ ਦੇ ਕੇ ਆਇਆ। ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ, ਜਿਹੜੀਆਂ ਗਲਤ ਮੈਂ ਕਹਿਆ ਗਲਤ।
ਕੀ ਪਾਰਟੀ ਕਰਕੇ ਤਾਂ ਨਹੀਂ ਕਿਤੇ ਕਿ ਤੁਸੀਂ ਅੱਜ ਉਸ ਪਾਰਟੀ, ਰੂਲਿੰਗ ਪਾਰਟੀ 'ਚ ਹੈਗੇ ਹੋ, ਇਸ ਕਰਕੇ ਤਾਂ ਨਹੀਂ ਕਿਤੇ ਕੋਈ?
ਕੀ ਕੋਈ
ਉਹਦਾ ਕੀ ਫਰਕ ਪੈਂਦਾ?
ਪ੍ਰੈਸ਼ਰ ਹੁੰਦਾ
ਪ੍ਰੈਸ਼ਰ
ਪ੍ਰੈਸ਼ਰ
ਪਾਰਟੀ
ਕੋਈ
ਤਾਂ
ਦਾ
ਪਾਰਟੀ ਦਾ ਪ੍ਰੈਸ਼ਰ
ਨਹੀਂ, ਮੇਰੇ
ਪ੍ਰੈਸ਼ਰ।
ਪਾਰਟੀ ਵੀ ਨਹੀਂ ਹੁੰਦਾ।
ਤੋਂ ਕਾਹਦਾ ਪ੍ਰੈਸ਼ਰ? ਕੋਈ ਪ੍ਰੈਸ਼ਰ ਨਹੀਂ। ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ, ਮੈਨੂੰ ਕਦੀ ਕਾਲ ਆਈ ਹੋਵੇ।
ਗਿੱਲ ਸਾਹਿਬ, ਬਿਕਰਮ ਮਜੀਠੀਆ ਦੇ ਸਮਰਥਕਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ, ਉਹ ਕਹਿ ਰਹੇ ਕਿ ਬਿਕਰਮ ਮਜੀਠੀਆ ਨੇ ਕੰਮ ਨਹੀਂ ਕੀਤਾ।
ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਇਹ।
ਇਸ ਚੀਜ਼ ਨੂੰ ਕਿੱਦਾਂ ਵੇਖ ਰਹੇ ਹੋ?
ਵੇਖੋ ਮੇਰੇ ਭਰਾ, ਮੈਂ ਉਹਨਾਂ 'ਚ ਰਿਹਾ, ਮੈਂ ਅੱਜ ਉਹਨਾਂ ਦੇ ਕੋਈ ਕਿੰਤੂ ਪਰੰਤੂ ਕਰਾਂ ਮੈਨੂੰ ਚੰਗਾ ਨਹੀਂ ਲੱਗਦਾ।
ਜੀ?
ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਮੈਂ ਇੱਕ ਆਫਰ ਦੇ ਦੇਣਾ, ਜੇ ਉਹ ਨਾਲ ਜਾਣਾ ਚਾਹੁੰਦੇ ਹੋਣ ਤਾਂ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਖਿਲਾ। Thank you.